ਦੇਖੋ, ਓਵਰਆਲ ਇੱਕ ਤੇ 10,000 ਸੀਟਸ ਜਿਹੜੀਆਂ ਉਹ ਵੱਧ ਗਈਆਂ ਹੈ MBBS 'ਚ, ਔਰ ਇਸ ਤੋਂ ਇਲਾਵਾ ਜਿਹੜੇ ਆਪਣੇ 23 IITs ਹੈ, ਉਹਦੇ ਅੰਦਰ ਵੀ ਉਹਨਾਂ ਨੇ ਸੀਟਾਂ ਵੀ ਵਧਾਈਆਂ ਔਰ ਉਹਦੇ ਇਨਫਰਾਸਟ੍ਰਕਚਰ ਵਾਸਤੇ ਪੈਸਾ ਵੀ ਇਅਰਮਾਰਕ ਕੀਤਾ ਹੈ, ਜਿਹਦਾ ਕਿ ਬੈਨੀਫਿਟ ਰਹੇਗਾ। ਪਲੱਸ ਇਸ ਤੋਂ ਇਲਾਵਾ ਜਿਹੜਾ ਸਕਿਲਿੰਗ ਦੇ ਉੱਪਰ ਗੱਲ ਕੀਤੀ ਗਈ ਹੈ ਕਿ ਆਪਾਂ ਸਕਿਲਿੰਗ ਔਰ EMPLOYMENT ਦੀ ਗੱਲ ਹੈ, ਜਿਵੇਂ ਮੈਂ ਤੁਹਾਨੂੰ ਐਗਜ਼ੈਕਟ ਦੱਸਾਂ ਕਿ ਫੁੱਟਵੇਅਰ ਦੇ ਅੰਦਰ ਸਕਿਲਿੰਗ ਔਰ ਇੱਕ ਜੋ NIFTM ਹੈ, ਨਿਫਟਮ ਬੋਲਦੇ ਹਾਂ ਆਪਾਂ, ਆਲਰੇਡੀ ਇਸ ਕੁੰਡਲੀ ਦੇ ਅੰਦਰ ਹੈ ਇੱਕ, ਮੈਂ ਵਿਜ਼ਿਟ ਕੀਤਾ ਕਈ ਵਾਰ ਉਹਨੂੰ। ਔਰ ਇਸ ਤੋਂ ਇਲਾਵਾ
ਬਨੂੜ ਵੀ ਹੈ ਸੈਟਅਪ ਫੁੱਟਵੇਅਰ ਇੰਡਸਟਰੀ ਨਾਲ ਰਿਲੇਟਡ ਹੈਗਾ ਜਿਹੜੇ ਇਹ?
ਨਹੀਂ, ਉਹ ਕਲਸਟਰ ਹੋਣਾ। ਮੈਂ ਨਿਫਟਮ ਇੱਕ ਇੰਸਟੀਚਿਊਟ ਹੈ ਜਿਹਦਾ ਫੁੱਲ ਨੇਮ ਹੈ National Institute for Food Technology and Entrepreneurship Management. ਇਹ ਜਿਹੜਾ ਇੱਕ ਇੰਸਟੀਚਿਊਟ ਹੈ, ਫੂਡ ਪ੍ਰੋਸੈਸਿੰਗ 'ਚ ਕੰਮ ਕਰਦਾ, ਵੀ ਜਿਹੜੀ ਆਪਣਾ ਜਿਵੇਂ ਸਿਟਰਸ ਫਰੂਟਸ ਹੈ, ਉਹਨੂੰ ਕੈਚਅਪ ਕਿਸ ਤਰ੍ਹਾਂ ਬਣਾਉਣਾ ਹੈ ਔਰ ਕਿਸਾਨਾਂ ਔਰ ਦੂਜਿਆਂ ਨੂੰ ਹੈਲਪ ਕਰਦਾ। ਉਹ ਬਿਹਾਰ 'ਚ ਲੱਗਣਾ ਦਾ ਅਨਾਉਂਸਮੈਂਟ ਹੋ ਗਿਆ ਹੈਗਾ, ਉਹ ਬਿਹਾਰ 'ਚ ਲੱਗੇਗਾ। ਇਸ ਤੋਂ ਇਲਾਵਾ ਜਿਹੜਾ ਜਿਵੇਂ ਹੁਣ ਆਪਾਂ ਦੇਖਦੇ ਹਾਂ ਕਿ ਜਿਹੜੇ ਆਪਣੇ ਟੌਇਜ਼ ਆਉਂਦੇ ਆ, ਖਿਡੌਣੇ ਵਗੈਰਾ, ਉਹ ਚਾਈਨਾ ਤੋਂ ਹੀ ਜ਼ਿਆਦਾਤਰ ਆ ਰਹੇ ਆ। ਉਹਨੂੰ ਵਧਾਉਣ ਵਾਸਤੇ ਵੀ ਇਹਨਾਂ ਨੇ ਅਨਾਉਂਸਮੈਂਟ ਕੀਤੀ।
ਗਲੋਬਲੀ ਇਹਨੂੰ ਅਨਾਉਂਸ ਕੀਤਾ ਹੈਗਾ।
ਉਹਦਾ ਵੀ ਕਲਸਟਰਸ ਬਣਨਗੇ ਔਰ ਸਕਿਲਿੰਗ ਹੋਏਗੀ। ਇਸ ਤੋਂ ਇਲਾਵਾ ਜਿਹੜੇ ਫੁੱਟਵੇਅਰ ਹੈ, ਫੁੱਟਵੇਅਰ ਜਿਹੜੇ ਆਣਗੇ ਉਹ ਨਾਨ ਲੈਦਰ ਆਲਸੋ ਔਰ ਲੈਦਰ ਆਲਸੋ, ਉਹਨੂੰ ਵਧਾਉਣ ਵਾਸਤੇ ਵੀ ਗਵਰਨਮੈਂਟ ਨੇ ਉਪਰਾਲਾ ਕੀਤਾ ਕਿ ਬਈ ਉਹ ਲੈ ਕੇ ਆਣਗੇ। ਪਰ ਜਿਹੜਾ ਬੇਸਿਕ ਫੋਕਸ ਹੈ, ਅਗਰ ਤੁਸੀਂ ਮੰਨੋ, ਉਹ ਅੱਜ ਵੀ ਕਿਸਾਨਾਂ ਦੇ ਉੱਪਰ ਹੈ ਔਰ ਕਿਸਾਨਾਂ ਦਾ ਖਾਸ ਕਰ ਜੋ ਫੂਡ ਪ੍ਰੋਸੈਸਿੰਗ ਦੇ ਉੱਪਰ, that means ਕਿ ਨਾਰਮਲੀ ਜਦ ਆਪਣੇ ਕੋਲ ਕੋਈ ਫਸਲ ਆ ਰਹੀ ਹੈ, ਉਹਦੀ ਪ੍ਰੋਸੈਸਿੰਗ ਕਰਕੇ ਉਹਨੂੰ ਬਿਹਤਰ ਕਿਵੇਂ ਕੀਤਾ ਜਾ ਸਕਦਾ ਹੈ। ਸੋ ਉਹਦੇ ਅੰਦਰ ਜੋ ਫੋਕਸ ਰਿਹਾ ਇੱਕ ਆਪਣਾ ਤੇ ਫਰੂਟਸ ਔਰ ਵੈਜੀਟੇਬਲਸ ਦੇ ਉੱਪਰ ਫੋਕਸ, ਔਰ ਇਸ ਤੋਂ ਇਲਾਵਾ ਫਿਸ਼ਰੀਜ਼ ਦੇ ਉੱਪਰ ਫੋਕਸ ਰਹੇਗਾ, ਕਾਟਨ ਪ੍ਰੋਡਕਟਿਵਿਟੀ ਵਧਾਣੀ ਹੈ ਕਿਵੇਂ, ਉਹਦੇ ਤੇ ਫੋਕਸ ਰਹੇਗਾ। ਔਰ ਇੱਕ ਮਖਾਨਾ ਬੋਰਡ, ਮਖਾਨਾ ਜਿਵੇਂ ਸਾਨੂੰ ਪਤਾ ਹੈ ਅੱਜ ਕੱਲ੍ਹ ਲੋਕ ਬਹੁਤ ਉਹਨੂੰ ਕਰ ਰਹੇ ਆ, ਉਹ ਫੋਕਸ ਰਹੇਗਾ। ਉਹ ਬਿਹਾਰ ਦੇ ਅੰਦਰ ਇੱਕ ਮਖਾਨਾ ਬੋਰਡ ਵੀ ਬਣਾਇਆ ਜਾ ਰਿਹਾ। ਸੋ ਬਿਹਾਰ 'ਚ ਇੱਕ ਨਿਫਟਮ ਮਿਲ ਗਿਆ, ਇੱਕ ਮਖਾਨਾ ਬੋਰਡ ਮਿਲ ਗਿਆ ਉਹਦੇ ਅੰਦਰ। ਜਦ ਯੂਨੀਅਨ ਬਜਟ ਆਂਦਾ ਹੈ, ਉਹ ਕਿਸੇ ਵੀ ਸਪੈਸੀਫਿਕ ਸਟੇਟ ਤੇ ਫੋਕਸ ਨਹੀਂ ਹੁੰਦਾ, ਬਟ ਆਫ ਕੋਰਸ ਕਿਉਂਕਿ ਜਿਵੇਂ ਡੈਮੋਕ੍ਰੇਸੀ ਹੈ ਔਰ ਇੱਕ ਪੋਲੀਟੀਕਲ ਆਪਾਂ ਕੰਪਲਸ਼ਨ ਕਹਿ ਦਿੰਦੇ ਆ, ਜਦ ਉਹ ਚੀਜ਼ ਆਂਦੀ ਹੈ ਤੇ ਉਹਦਾ ਕੀ ਰਹਿੰਦਾ ਕਿ ਜਿਹਦੇ ਤੇ ਆਧਾਰਿਤ ਹੈ ਸਰਕਾਰ, ਨੈਚੁਰਲੀ ਉਹਦੇ ਤੇ ਇੱਕ ਐਕਸਪਲਿਸਿਟ ਜਾਂ ਇੰਪਲੀਸਿਟ ਫੋਕਸ ਹੋ ਹੀ ਜਾਂਦਾ ਹੈ। ਅਗਰ ਜਦ ਅਸੀਂ ਕਹਿ ਰਹੇ ਹਾਂ ਵੀ ਅਗਰ ਗਵਰਨਮੈਂਟ ਕਹਿ ਰਹੀ ਹੈ ਬਈ ਅਸੀਂ ਕਿਸਾਨਾਂ ਨੂੰ ਔਰ ਕਿਸਾਨਾਂ ਵਾਸਤੇ ਸਕੀਮਸ ਲੈ ਕੇ ਆ ਰਹੇ ਹਾਂ, ਤੇ ਮੈਨੂੰ ਲੱਗ ਰਿਹਾ ਉਹਦਾ ਸਭ ਤੋਂ ਜ਼ਿਆਦਾ ਫਾਇਦਾ ਹੀ ਹਰਿਆਣਾ ਔਰ ਪੰਜਾਬ ਨੂੰ ਹੋਏਗਾ, ਕਿਉਂਕਿ ਸਾਡੇ ਜੋ ਇਕਨੋਮੀ ਹੈ ਉਹ 60 ਤੋਂ 70% ਉਹ ਕਿਸਾਨਾਂ ਨਾਲ ਹੀ ਚੱਲਦੀ ਹੈ। ਚਾਹੇ ਨਾਮ ਲੈ ਕੇ ਨਹੀਂ ਕਿਹਾ ਗਿਆ, ਨਿਫਟਮ ਜੋ ਇੰਸਟੀਚਿਊਟ ਹੈ ਆਲਰੇਡੀ ਇੱਕ ਹਰਿਆਣੇ 'ਚ ਹੈ, ਕੁੰਡਲੀ 'ਚ ਹੈ, ਦੂਜਾ ਬਿਹਾਰ ਨੂੰ ਦਿੱਤਾ ਗਿਆ, ਉੱਥੇ ਪ੍ਰੋਸੈਸਿੰਗ ਨਹੀਂ ਹੈ। ਆਲਰੇਡੀ ਆਪਣੇ ਅੱਛੇ ਇੰਸਟੀਚਿਊਟਸ ਹੈ, ਨਾਈਪਰ ਹੈ ਆਪਣੇ ਕੋਲ, ਹੈ ਨਾ, ਆਈਸਰ ਹੈ, ISB ਹੈ, ਨਾਬੀ ਹੈ, ਐਵੇਂ ਦੇ ਬਹੁਤ ਇੰਸਟੀਚਿਊਟਸ ਹੈ ਜੋ ਕਿਸੇ ਹੋਰ ਜਗ੍ਹਾ ਨਹੀਂ ਹੈਗੇ। ਸੋ ਆਲਰੇਡੀ ਸਾਡੇ ਕੀ ਹੈ ਕਿ ਔਰ ਗਵਰਨਮੈਂਟ ਦੀ ਇਸ ਤੋਂ ਇਲਾਵਾ ਸਕੀਮਾਂ ਆਲਰੇਡੀ ਚੱਲ ਰਹੀਆਂ ਨੇ। ਜਿਵੇਂ ਕਲਸਟਰਸ ਦੀ ਤੁਸੀਂ ਗੱਲ ਕਰੋ, ਮੈਂ ਇੰਡਸਟਰੀ ਡਿਪਾਰਟਮੈਂਟ ਨਾਲ ਬਹੁਤ ਮਿਲ ਕੇ ਕੰਮ ਕਰਦਾ। ਫੁੱਟਵੀਅਰ ਕਲਸਟਰ ਆਲਰੇਡੀ ਇਸ ਕੁੰਡਲੀ ਦੇ ਅੰਦਰ ਬਣਿਆ ਹੋਇਆ, ਹਰਿਆਣਾ ਨੇ ਫਾਇਦਾ ਲਿਆ ਉਹਦਾ, ਪੰਜਾਬ ਵਿੱਚ ਅਸੀਂ ਫਾਇਦਾ ਨਹੀਂ ਲੈ ਪਾਏ।
ਉਸ ਚੀਜ਼ ਦਾ। ਉਹ ਸਕੀਮ ਆਲਰੇਡੀ ਹੈ, ਜਿਹਦੇ 'ਚ ਕਿ 90% ਗਵਰਨਮੈਂਟ ਆਫ ਇੰਡੀਆ ਨੇ ਦੇਣਾ, ਸਟੇਟ ਗਵਰਨਮੈਂਟ ਨੇ ਕੇਵਲ 10% ਦੇਣਾ। ਪਰ ਜਿੰਨਾ ਕੁ ਫਾਇਦਾ ਅਸੀਂ ਕਲਸਟਰ ਬਣਾ ਕੇ, ਕਿਉਂਕਿ ਆਪਣੇ ਜੋ ਐਂਟਰਪ੍ਰੀਨਰ ਹੈ ਉਹ ਅੱਗੇ ਆ ਕੇ ਕਲਸਟਰ ਬਣਾਉਂਦੇ ਹੀ ਨਹੀਂ ਹੈਗੇ, ਜੋ ਕਿ ਹਰਿਆਣਾ ਨੇ ਕੰਮ ਕੀਤਾ। ਆਲਰੇਡੀ ਹੁਣ ਕੰਮ ਸ਼ੁਰੂ ਹੋਇਆ। ਜਦ ਅਸੀਂ ਦੇਖਦੇ ਸੀ ਦੋ ਹੀ ਸੀ ਕਲਸਟਰ, ਹੁਣ ਦੋ ਦੇ ਚਾਰ ਹੋ ਗਏ ਆ ਪਿਛਲੇ 6 ਮਹੀਨੇ 'ਚ। ਤੇ ਆਪਾਂ ਉਮੀਦ ਕਰਦੇ ਹਾਂ ਕਿ ਉਹ government of India the ongoing scheme ਹੈ MSME ਦੀ, ਉਹਦਾ ਜਦ ਮਰਜ਼ੀ ਫਾਇਦਾ ਲਿੱਤਾ ਜਾ ਸਕਦਾ ਹੈ। ਮਤਲਬ 20 ਕਰੋੜ ਤੱਕ 90% ਗਵਰਨਮੈਂਟ ਆਫ ਇੰਡੀਆ ਨੇ ਦੇਣਾ, 20 ਲੱਖ ਕੇਵਲ ਆਪ ਲੈ ਕੇ ਆਣਾ, ਸਮਝ ਰਹੇ? 2 ਕਰੋੜ ਸੌਰੀ ਆਪ ਲੈ ਕੇ ਆਣਾ, 18 ਕਰੋੜ ਗਵਰਨਮੈਂਟ ਨੇ ਦੇਣਾ। ਤੇ ਉਹ ਅਗਰ ਫਾਇਦਾ ਉਠਾਈਏ ਤੇ ਉਹਦਾ ਬਹੁਤ ਫਾਇਦਾ ਲਿੱਤਾ ਜਾ ਸਕਦਾ ਹੈ।